ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ। ਤੁਹਾਡੇ ਸਾਹਮਣੇ ਅੱਜ ਇੱਕ ਕੇਸ ਲੈ ਕੇ ਆਇਆ। ਵੱਛੀ ਦੀ ਉਮਰ ਹੈਗੀ ਹੈ ਦੋ ਸਾਲ, ਟੈਂਪਰੇਚਰ ਇਹਨਾਂ ਦਾ ਇੱਕ ਸੌ ਨੌ ਪੁਆਇੰਟ ਤਿੰਨ। ਕਿਉਂਕਿ ਇਹ ਟੈਂਪਰੇਚਰ ਇੰਨਾ ਜ਼ਿਆਦਾ ਹੋਣ ਦਾ ਕਾਰਨ ਕਿ ਮੇਨ ਕਾਰਨ ਇਹਦੀ ਵੀਰੇ ਚਿੱਚੜ ਲੱਗੀ ਹੋਈ। ਚਿੱਚੜਾਂ ਦੇ ਨਾਲ ਬਿਮਾਰੀਆਂ ਬਹੁਤ ਜ਼ਿਆਦਾ ਫੈਲਦੀਆਂ ਹੈ। ਚਿੱਚੜਾਂ ਦਾ ਕਿਉਂ ਖਾਸ ਧਿਆਨ ਰੱਖੋ। ਐਨਾਪਲਾਜ਼ਮਾ, ਥਲੇਰੀਆ, ਟੈਕ ਫੀਵਰ, ਬਬੀਸ਼ੀਆ ਵਗੈਰਾ ਦੀਆਂ ਬਿਮਾਰੀਆਂ ਚਿੱਚੜਾਂ ਤੋਂ ਬਹੁਤ ਜ਼ਿਆਦਾ ਅੱਗੇ ਫੈਲਦੀਆਂ, ਕਿਉਂਕਿ ਅੱਜ ਕੱਲ੍ਹ ਗਾਈਆਂ ਦੇ ਮਰਨ ਦਾ ਮੇਨ ਕਾਰਨ ਆ ਚਿੱਚੜ। ਉਹ ਚਿੱਚੜਾਂ ਦਾ ਕਰਕੇ ਪਸ਼ੂਆਂ ਨੂੰ ਬਹੁਤ ਜ਼ਿਆਦਾ ਬਿਮਾਰੀਆਂ ਹੋ ਰਹੀਆਂ। ਅਤੇ ਆਪਣੇ ਪਸ਼ੂਆਂ ਨੂੰ ਸਾਰੇ ਮੇਰੇ ਵੀਰ ਭੈਣ ਭਰਾ ਜਿਹੜੇ ਵੀ ਹੈਗੇ, ਚਿੱਚੜਾਂ ਤੋਂ ਪਸ਼ੂਆਂ ਨੂੰ ਬਚਾ ਕੇ ਰੱਖੋ, ਕਿਉਂਕਿ ਚਿੱਚੜਾਂ ਦੇ ਜਿਵੇਂ ਵਿਟਰਾਜ ਦਵਾਈ ਵੈਰਵੈਕ ਕੰਪਨੀ ਦੀ ਆ ਰਹੀ ਹੈ, ਟਿਕ ਟਿਕ ਆ ਰਹੀ ਆ, ਬੈਟੀਕੋਲ ਆ ਰਹੀ ਆ ਵੈਰ ਦੀ। ਡੋਜ਼ ਮੁਤਾਬਕ ਆਪਣੇ ਪਸ਼ੂਆਂ ਨੂੰ ਜ਼ਰੂਰ ਲਾਓ, ਹਰ ਹਫਤੇ ਬਾਅਦ ਦਵਾਈ ਜ਼ਰੂਰ ਲਾਓ ਪਸ਼ੂਆਂ ਦੇ। ਅਤੇ ਅੱਜ ਕੱਲ੍ਹ ਵੀਰੇ ਦੇਖੋ ਪਸ਼ੂਆਂ ਕੀਮਤਾਂ ਵੀ ਕਾਫੀ ਜ਼ਿਆਦਾ, ਨੁਕਸਾਨ ਬਹੁਤ ਜ਼ਿਆਦਾ ਹੋਇਆ ਬਾਈ ਦਾ। ਇੱਕ ਸਿਰਫ ਘੋਲ ਕਰਕੇ ਚਿੱਚੜਾਂ ਦੀ ਦਵਾਈ ਲਾਉਣ ਲਾਉਣੀ ਸੀ, ਘਰੇ ਬਾਈ ਦੇ ਪਈ ਸੀ ਦਵਾਈ, ਅੱਜ ਲਾਉਂਦੇ ਕੱਲ੍ਹ ਲਾਉਣ ਦੇ ਚੱਕਰ ਦੇ ਵਿੱਚ ਹੀ ਬਾਈ ਰਹਿ ਗਿਆ। ਅਤੇ ਬਾਈ ਨੇ ਆਪਾਂ ਨੂੰ ਦੁਪਹਿਰੇ ਜਦੋਂ ਕਾਲ ਕੀਤੀ ਵੀ ਕਹਿੰਦੇ ਖੜ੍ਹੀ ਖੜ੍ਹੀ ਗਾਂ ਡਿੱਗ ਪਈ, ਵੱਛੀ ਡਿੱਗ ਪਈ। ਜਦੋਂ ਆਪਾਂ ਗਏ ਜਾ ਕੇ ਦੇਖਿਆ, ਵੱਛੀ ਨੂੰ ਇੱਕ ਸੌ ਨੌ ਪੁਆਇੰਟ ਤਿੰਨ ਟੈਂਪਰੇਚਰ ਸੀਗਾ ਅਤੇ ਵੱਛੀ ਲਹੂ ਵਗੈਰਾ ਮੂਤੀ ਜਾਂਦੀ ਸੀਗੀ, ਕਿਉਂ ਨਾ ਤਾਂ ਲਹੂ ਜਾਂ ਪਿਸ਼ਾਬ ਰਾਹੀਂ ਕਰ ਰਹੀ ਬਾਈ ਉਹਨਾਂ ਨੂੰ ਪਤਾ ਲੱਗਿਆ ਅਤੇ ਨਾ ਹੀ ਉਹਨਾਂ ਦੇ ਜਿਹੜੇ ਕਰਮਚਾਰੀ ਰੱਖੇ ਹੋਏ ਕੰਮ ਵਾਲੇ ਬੰਦੇ ਉਹਨਾਂ ਨੂੰ ਪਤਾ ਲੱਗਿਆ, ਕਿਉਂਕਿ ਸੁਬਾਹ ਸ਼ੱਕ ਦੇ ਘੇਰੇ ਵਿੱਚ ਸੀ। ਇਹਨਾਂ ਨੂੰ ਇਸ ਤਰ੍ਹਾਂ ਸੀ ਵੀ ਵੱਛੀ ਨੇ ਪੱਠੇ ਘੱਟ ਖਾਧੇ। ਜਿਹੜਾ ਮਾਲਕ ਸੀ ਉਹਨਾਂ ਦਾ ਕਹਿਣਾ ਇਹ ਸੀ ਵੀ ਗਰਮੀ ਦੇ ਕਰਕੇ ਪੱਠੇ ਘੱਟ ਖਾਂਦੀ ਆ, ਪਰ ਇਹਨੂੰ ਵਿਚਾਰੀਆਂ ਬੁਖਾਰ ਕਾਫੀ ਜ਼ਿਆਦਾ। ਮੇਨ ਗਾਈਆਂ ਦੇ ਮਰਨ ਦੀ ਦਿੱਕਤ ਪ੍ਰੋਬਲਮ ਇਹੀ ਆਉਂਦੀ, ਕਿਉਂਕਿ ਮੱਝਾਂ ਨੂੰ ਮਾੜਾ ਮੋਟਾ ਬੁਖਾਰ ਹੋ ਗਿਆ, ਮੱਝਾਂ ਨੇ ਉਹਦੇ ਪੱਠੇ ਛੱਡ ਦੇਣੇ ਆ। ਆਪਾਂ ਨੂੰ ਮਾਲਕ ਨੂੰ ਸਿਰਫ ਪੱਠਿਆਂ ਤੋਂ ਹੀ ਪਤਾ ਲੱਗਣਾ ਹੁੰਦਾ ਵੀ ਮੇਰੇ ਜਾਨਵਰ ਪੱਠੇ ਨਹੀਂ ਖਾਧੇ, ਉਹ ਬਿਮਾਰ ਆ। ਪਰ ਗਾਈਆਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ, ਜਿਹਨਾਂ ਨੂੰ ਬੁਖਾਰ ਹੋਣ ਦੇ ਬਾਵਜੂਦ ਵੀ ਇਹ ਪੱਠੇ ਵਗੈਰਾ ਨਹੀਂ ਛੱਡਦੀਆਂ, ਥੋੜ੍ਹੇ ਬਹੁਤੇ ਖਾਈ ਜਾਂਦੇ ਰਹਿੰਦੀਆਂ, ਪਸ਼ੂ ਤਾਂ ਸੁਸਤ ਹੋ ਜਾਂਦਾ। ਅਤੇ ਬਾਕੀ ਸਾਰੇ ਪਸ਼ੂ ਪਾਲਕ ਵੀਰ ਧਿਆਨ ਨਾਲ ਰੱਖੋ ਆਪਣੇ ਆਪਣੇ ਪਸ਼ੂਆਂ, ਚਿੱਚੜਾਂ ਤੋਂ ਬਚਾ ਕੇ ਰੱਖੋ। ਅਤੇ ਮੁੜ ਕੇ ਵੀਰੇ ਤੋਂ ਲੰਘਿਆ।